sidhu moose wala ਦੇ ਪਿਤਾ ਨੇ guru randhawa ਨੂੰ ਦਿੱਤਾ ਜਵਾਬ ਤੇ guru randhawa ਮੰਗ ਗਿਆ ਮਾਫੀ। ਹਾਂਜੀ ਦੋਸਤੋ, sidhu moose wala ਦੇ ਗਾਣੇ ਦਾ ਟੀਜ਼ਰ ਰਿਲੀਜ਼ ਹੋ ਚੁੱਕਿਆ ਹੈ ਤੇ ਥੋੜੇ ਸਮੇਂ ਬਾਅਦ ਹੀ ਇਹ ਗਾਣਾ ਸਰੋਤਿਆਂ ਦੀ ਝੋਲੀ ਵਿੱਚ ਹੋਵੇਗਾ। ਸਭ ਤੋਂ ਪਹਿਲਾਂ ਬਾਪਲ ਕੌਰ ਨੇ ਸਿੱਧੂ ਦੇ ਗਾਣੇ ਦੀ ਅਨਾਉਂਸਮੈਂਟ ਕੀਤੀ ਕਿ 30 ਨਵੰਬਰ ਤੱਕ ਗਾਣਾ ਆ ਜਾਊਗਾ, ਜਿਹਨੇ ਬਰਾਬਰ ਡੇਟ ਪਾਉਣੀ ਆ ਉਹ ਆ ਜਾਓ, ਮੈਦਾਨ ਦੇ ਵਿੱਚ ਆ ਜਾਓ। ਜਿਸ ਤੋਂ ਬਾਅਦ guru randhawa ਨੇ ਚੈਲੰਜ ਨੂੰ ਸਵੀਕਾਰ ਕੀਤਾ ਤੇ 27 ਤਰੀਕ ਨੂੰ ਗਾਣਾ ਛੱਡਣ ਲਈ ਕਿਹਾ ਤੇ ਕੈਪਸ਼ਨ ਦੇ ਵਿੱਚ ਲਿਖਿਆ ਕਿ ਜਿਹਨੇ ਆਉਣਾ ਆ ਜਾਓ, ਜੋ ਸਿੱਧਾ ਸਿੱਧਾ sidhu moose wala ਦੇ ਫੈਨਾਂ ਨੂੰ ਲਲਕਾਰ ਹੀ ਮਾਰੀ ਸੀ ਕਿ ਮੈਂ ਤਿਆਰ ਹਾਂ sidhu moose wala ਦੇ ਗਾਣੇ ਨਾਲ ਭਿੜਨ ਲਈ। ਇਹ ਪੋਸਟ ਕਰਕੇ guru randhawa ਦੀ ਸਿੱਧੂ ਫੈਨਾਂ ਨੇ ਸੋਸ਼ਲ ਮੀਡੀਆ ਤੇ ਇੰਨੀ ਜ਼ਿਆਦਾ ਰੇਲ ਬਣਾਈ, ਇਸ ਨੂੰ ਇੰਨਾ ਜ਼ਿਆਦਾ ਟਰੋਲ ਕੀਤਾ ਗਿਆ, ਜਿਸ ਤੋਂ ਤੰਗ ਆ ਕੇ guru randhawa ਦੀ ਟੀਮ ਨੂੰ ਲਾਈਵ ਆ ਕੇ ਇਹ ਮਾਮਲੇ ਬਾਰੇ ਜਵਾਬ ਦੇਣਾ ਪਿਆ ਕਿ ਅਸੀਂ ਬਾਈ ਸਿੱਧੂ ਨੂੰ ਟਾਰਗੇਟ ਕਰਕੇ ਇਹ ਗਾਣਾ ਰਿਲੀਜ਼ ਨਹੀਂ ਕੀਤਾ, ਇਹਦੀ ਡੇਟ ਪਹਿਲੀ ਫਿਕਸ ਸੀ ਕਿ ਇੰਨੀ ਤਰੀਕ ਨੂੰ ਇਹ ਗਾਣਾ ਆ ਜਾਊਗਾ, ਲੋਕਾਂ ਨੇ ਵੈਸੇ ਹੀ ਕੰਟਰੋਵਰਸੀ ਬਣਾ ਦਿੱਤੀ। ਕਿਰਪਾ ਕਰਕੇ guru randhawa ਅਤੇ sidhu moose wala ਦੀ ਕੰਟਰੋਵਰਸੀ ਨਾ ਜੋੜੀ ਜਾਵੇ। ਅਤੇ ਇਸ ਤੋਂ ਬਾਅਦ ਤੁਹਾਡੇ ਨਾਲ ਇੱਕ ਹੋਰ ਖਬਰ ਵੀ ਮੈਂ ਸਾਂਝੀ ਕਰ ਦੇਵਾਂ ਕਿ sidhu moose wala ਦੇ ਪਿਤਾ ਦਾ ਇੱਕ ਬਿਆਨ ਸਾਹਮਣੇ ਆਉਂਦਾ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੇ ਜਿਹੜੇ ਕਲਾਕਾਰਾਂ ਨੇ ਬਰਾਬਰ ਡੇਟਸ ਪਾਈਆਂ ਨੇ ਸਭ ਦੇ ਭੁਲੇਖੇ ਨਿਕਲ ਜਾਣਗੇ, ਜੋ ਸਿੱਧਾ ਸਿੱਧਾ guru randhawa ਨੂੰ ਰਿਪਲਾਈ ਕੀਤਾ ਗਿਆ ਗਾ। ਧੰਨਵਾਦ ਦੋਸਤੋ।